ਹਰ ਤੋਂ ਨਹੀਂ ਵੇਖਿਆ ਜਾਂਦਾ। ਹਾਏ, ਉਹਨੇ ਕੀ ਵਿਗਾੜਿਆ ਹੀ ਕਹਿਦਾ। ਇਹਨਾਂ ਦਾ ਭਾਜੀ ਘਰ ਵੀ ਹੈ ਨੀਗਾ, ਭੱਠੇ ਤੇ ਵਿਚਾਰੇ ਉੱਦਾਂ ਰਹਿੰਦੇ ਆ, ਬਹੁਤ ਗਰੀਬ।
ਫੋਟੋ ਕਿਹਦੇ ਗੁੰਮ ਹੋਇਆ ਸੀ?
ਗੱਭਰੂ ਬਹੁਤ ਹੀ ਸੋਹਣਾ ਸੀ, ਬਹੁਤ ਵੇਖਿਆ ਨਹੀਂ ਜਾਂਦਾ, ਇੰਨੀ ਬੁਰੀ ਹਾਲਤ ਤੋਂ ਵੇਖਿਆ ਨਹੀਂ ਜਾਂਦਾ। ਹਾਏ, ਸਾਡਾ ਵੀਰ ਨਹੀਂ ਜੇ ਆਉਣਾ, ਸਾਡਾ ਵੀਰ ਨਹੀਂ ਜੇ।
ਘਰ ਤੋਂ ਯਾਰਾਂ ਦੋਸਤਾਂ ਦੇ ਨਾਲ ਮੇਲਾ ਦੇਖਣ ਗਿਆ ਨੌਜਵਾਨ ਵਾਪਸ ਨਹੀਂ ਪਰਤਿਆ, ਤਾਂ ਇਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਅਤੇ ਖੁਦ ਵੀ ਲੱਭਣਾ ਸ਼ੁਰੂ ਕੀਤਾ। ਪਰ ਹੁਣ ਜਦੋਂ ਕਈ ਦਿਨਾਂ ਬਾਅਦ ਨੌਜਵਾਨ ਮਿਲਿਆ ਤਾਂ ਉਸ ਨੂੰ ਦੇਖ ਹਰ ਕੋਈ ਹੈਰਾਨ ਰਹਿ ਗਿਆ। ਉੱਥੇ ਹੀ ਇਹਨਾਂ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਆ ਰਹੇ ਹੰਝੂਆਂ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਹ ਨੌਜਵਾਨ ਕਿਹੜੇ ਹਾਲਾਤਾਂ ਦੇ ਵਿੱਚ ਮਿਲਿਆ ਹੋਵੇਗਾ। ਦੱਸ ਦਈਏ ਕਿ ਨੌਜਵਾਨ 5 ਦਿਨਾਂ ਬਾਅਦ ਇੱਕ ਨਹਿਰ ਦੇ ਵਿੱਚੋਂ ਇਸ ਨੌਜਵਾਨ ਦੀ ਲਾਸ਼ ਮਿਲੀ ਹੈ। ਦੱਸ ਦਈਏ ਕਿ ਮਾਮਲਾ ਤਰਨਤਾਰਨ ਤੋਂ ਸਾਹਮਣੇ ਆਇਆ, ਜਿੱਥੋਂ ਦੇ ਪਿੰਡ ਖਵਾਸਪੁਰ ਦਾ ਰਹਿਣ ਵਾਲਾ ਨੌਜਵਾਨ ਸਿੱਕਰੀ ਨਹਿਰਾਂ ਦੇ ਵਿੱਚੋਂ ਨਹਿਰ ਤੋਂ ਬਰਾਮਦ ਹੋਇਆ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਪੋਸਟਮਾਰਟਮ ਸ਼ੁਰੂ ਕਰਵਾ ਦਿੱਤਾ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਇਸ ਨੌਜਵਾਨ ਦੀ ਮੌਤ ਦੇ ਅਸਲ ਕਾਰਨ ਪਤਾ ਲੱਗ ਸਕਣਗੇ। ਉੱਥੇ ਹੀ ਮਾਪਿਆਂ ਨੇ ਯਾਰਾਂ ਦੋਸਤਾਂ ਦੇ ਉੱਪਰ ਵੀ ਗੰਭੀਰ ਇਲਜ਼ਾਮ ਲਗਾਏ ਨੇ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਰਿਪੋਰਟ ਆਉਣ ਤੋਂ ਬਾਅਦ ਹੀ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗ ਸਕੇਗਾ। ਦੱਸ ਦਈਏ ਕਿ ਇਹ ਨੌਜਵਾਨ ਪਿੰਡ ਖਵਾਸਪੁਰ ਦਾ ਰਹਿਣ ਵਾਲਾ ਹੈ, ਜੋ ਕਿ ਆਪਣੇ ਯਾਰਾਂ ਦੋਸਤਾਂ ਦੇ ਨਾਲ ਕੁਝ ਦਿਨ ਪਹਿਲਾਂ ਪਿੰਡ ਬੇਪੀ ਵਿਖੇ ਮੇਲਾ ਦੇਖਣ ਦੇ ਲਈ ਗਿਆ ਸੀ, ਪਰ ਦੇਰ ਰਾਤ ਤੱਕ ਉਹ ਘਰ ਨਹੀਂ ਪਰਤਿਆ, ਜਿਸ ਤੋਂ ਬਾਅਦ ਮਾਪਿਆਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਉਸ ਦੀ ਭਾਲ ਸ਼ੁਰੂ ਕੀਤੀ ਗਈ ਤੇ ਅਖੀਰ ਹੁਣ ਉਸ ਨੌਜਵਾਨ ਦੀ ਲਾਸ਼ ਇੱਕ ਨਹਿਰ ਦੇ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਮਾਪਿਆਂ ਨੇ ਦੋਸਤਾਂ ਦੇ ਉੱਪਰ ਵੀ ਗੰਭੀਰ ਸਵਾਲ ਖੜੇ ਕੀਤੇ ਨੇ ਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਅਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਏਗੀ।
ਬੱਚੇ ਨੂੰ ਸਵੇਰੇ 8 ਵਜੇ ਘਰੋਂ ਲੈ ਕੇ ਗਏ ਆਏ ਤੇ ਮੁੜ ਕੇ ਇਹਨਾਂ ਨੇ 3 ਵਜੇ ਨਹਿਰ 'ਚ ਨਹਾਉਣ ਨੂੰ ਖੜਿਆ ਤੇ 3 ਵਜੇ ਫੋਨ ਕਰਤਾ। 4 ਵਜੇ ਪਹਿਲਾਂ ਨਹਿਰ ਤੋਂ ਲੱਭਦੇ ਰਹੇ ਬੱਚੇ ਨੂੰ ਤੇ ਉਹਨਾਂ ਨੂੰ ਨਹੀਂ ਲੱਭਿਆ। ਫਿਰ 7, 4 ਜਾਂ 5 ਵਜੇ ਇਹਨਾਂ ਨੂੰ ਬੱਚਿਆਂ ਨੇ ਇਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬੱਚਾ ਡੁੱਬ ਗਿਆ ਵਾ। ਇਹਨਾਂ ਨੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਕਿੱਦਾਂ ਮਾਰਿਆ, ਕਿੱਦਾਂ ਨਹੀਂ।
ਕਿੰਨਾ
ਕੀ ਨਾਂ ਤੁਹਾਡੇ ਬੱਚੇ ਦਾ?
ਬੱਚੇ ਦੇ ਨਾਂ ਆਕਾਸ਼ਦੀਪ ਸਿੰਘ।
ਕਾਸ਼ਦੀਪ ਸਿੰਘ ਜੀ। ਕਿੰਨਾ ਦਿਨ ਹੋ ਗਏ ਬੱਚਾ ਗਏ ਨੂੰ?
ਬੱਚੇ ਨੂੰ ਅੱਜ ਪੰਜਵੇਂ ਦਿਨ ਲਾਸ਼ ਲੱਭੀ ਸਾਨੂੰ ਕੱਲ੍ਹ ਦੀ ਸ਼ਾਮ।
ਜਦੋਂ ਬੱਚਾ ਗੁੰਮ ਹੈ, ਥਾਣੇ ਰਿਪੋਰਟ ਲਿਖਾਈ ਸੀ?
ਹਾਂਜੀ, ਲਿਖਾਈ ਸੀ।
ਅੱਜ
ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ 5 ਦਿਨ ਹੋ ਗਏ ਧੱਕੇ ਖਾਂਦਿਆਂ ਨੂੰ।
ਅੱਜ ਕਿੱਥੋਂ ਮਿਲੀ ਇਹ ਲਾਸ਼ ਇਹ?
ਲਾਸ਼ ਸਾਨੂੰ ਸ਼ਕਰੀ ਪਿੰਡ ਉਧਰੋਂ ਮਿਲੀ ਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹ ਕਰਦੇ, ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਬੱਚੇ ਨੂੰ ਉਹਨਾਂ ਨੇ ਬੇਰਹਿਮੀ ਦੇ ਨਾਲ ਮਾਰਿਆ ਏ।
ਬੱਚਾ ਸਾਡਾ 18 ਸਾਲਾਂ ਦਾ ਹੀ, ਬਿਲਕੁਲ ਭੋਲਾ ਹੀ। ਉਹ ਘਰੋਂ ਲੈਣ ਆਈ, ਉਹ ਚੁੱਪ ਕਰਕੇ ਚਲ ਗਿਆ। ਉਹਦੀ ਮੰਮਾ ਨੇ ਕਿਹਾ ਵੀ ਕਾਸ਼ ਨਾ ਜਾ, ਕਿੱਥੇ ਚੱਲਿਆ? ਮੰਮਾ ਮੈਂ ਆਉਣਾ ਵਾ। ਫਿਰ ਇਹਨਾਂ ਨੇ ਘਰੇ ਨਹੀਂ ਭੇਜਿਆ। ਮੁੜ ਕੇ ਅੱਜ 5 ਦਿਨ ਹੋ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ।
ਇਹ ਬੱਚੇ ਦੀ ਲਾਸ਼ ਜਿਹੜੀ ਹੈ, 21 ਤਰੀਕ ਨੂੰ ਇਹ ਬੱਚੇ ਦੇ ਮਾਪਿਓ ਨੇ, ਆਕਾਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਭੱਠਾ ਫਾਸਪੁਰ, ਭੱਠੇ ਦੇ ਕੰਮ ਕਰਦੇ ਸੀ। ਇਹਨਾਂ ਨੇ ਰਪਟ ਸਾਨੂੰ ਦੱਸਿਆ ਸੀ ਕਿ ਬੱਚਾ ਸਾਡਾ ਮੇਲਾ ਵੇਖਣ ਗਿਆ ਵੇਂਪੁਰੀ ਤੋਂ ਵਾਪਸ ਨਹੀਂ ਆਇਆ। ਜੋ ਇਸ ਸੰਬੰਧ ਵਿੱਚ ਅਸੀਂ ਰਪਟ ਦਰਜ ਕਰਕੇ ਇਸ਼ਤਿਹਾਰ ਸਰੂਪ ਹੋਗਾ ਜਾਰੀ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੱਚੇ ਜਿਹੜੇ ਆ ਇਹ ਨਹਾਉਂਦੇ ਸੀ ਕਿਤੇ। ਉਸ ਤੋਂ ਅਸੀਂ ਕੱਲ ਇਹਦਾ ਵੈਰੀਫਾਈ ਕਰਦੇ ਰਹੇ। ਕੱਲ ਇਹਦੀ ਡੈੱਡ ਬੋਡੀ ਜਿਹੜੀ ਆ ਪਿੰਡ ਸ਼ਕਰੀ ਤੋਂ ਸੂਏ ਤੋਂ ਨਹਿਰ ਚੋਂ ਮਿਲੀ ਹੈ ਜੀ। ਉਹ ਅੱਜ ਪੋਸਟਮਾਰਟਮ ਵਾਸਤੇ ਇੱਥੇ ਲੈ ਆਂਦੀ ਆ। ਡਾਕਟਰ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ, ਜੋ ਡਾਕਟਰ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਏਗੀ।
ਘਰ ਦੇ ਸ਼ੰਕਾ ਕਰ ਰਹੇ ਵੀ ਉਹ ਮੁੰਡੇ ਕਿਤੇ ਸੱਟ ਫੇਟ ਕੋਈ ਗੱਲਬਾਤ?
ਨਹੀਂ, ਉਹ ਅਸੀਂ ਸਾਰਾ ਵੈਰੀਫਾਈ ਕਰ ਲਿਆ। ਅਸੀਂ ਉਹ ਕਿਉਂਕਿ ਛੋਟੇ ਬੱਚੇ ਸੀ, ਇਹ ਮੇਲਾ ਵੇਖਣ ਗਏ ਸੀ, ਉੱਥੋਂ ਨਹਾ ਕੇ ਉੱਥੇ ਨਹਾਉਣ ਡਿਆ ਪਏ ਰਸਤੇ 'ਚ। ਨਹਾਉਣ ਤੋਂ ਬਾਅਦ ਇਹਨਾਂ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਜੀ। ਬਕਾਇਦਾ ਅਸੀਂ ਵੈਰੀਫਾਈ ਕਰ ਲਿਆ ਜੀ। ਉਹ ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਏਗੀ।
ਲੱਗਦਾ ਇਹ ਡੁੱਬਣ ਕਰਕੇ ਹੋਈ ਡੈਥ ਇਹਦੀ?
ਹਾਂਜੀ, ਉਹ ਬਣ ਕੇ ਉੱਥੇ ਕਲੀਅਰ ਹੋ ਗਿਆ ਜੀ। ਉਹ ਕੱਲ੍ਹ ਡੈੱਡ ਬੋਡੀ ਉੱਥੋਂ ਲੈ ਆਏ ਜੀ।